ਅਸੀਸ ਜਿਹੜੀ ਹੈ ਉਹ ਹਮੇਸ਼ਾ ਮੁੰਡੇ ਦੀ ਦਿੱਤੀ ਜਾਂਦੀ ਹੈ, ਤੇ ਜੇ ਤੁਸੀਂ ਗਾਲ ਦੀ ਗੱਲ ਕਰੋ ਤੇ ਉਹ ਹਮੇਸ਼ਾ ਕੁੜੀ ਨੂੰ ਦੇ ਨਾਮ ਦੀ ਗਾਲ ਕੱਢਦੇ ਆ।
ਕਦੇ ਬੰਦੇ ਨੇ ਆਪਣੇ ਸਹੁਰੇ ਨੂੰ ਕੁਝ ਨਹੀਂ ਕਿਹਾ ਕਿ ਮੈਨੂੰ ਵੀ ਡਾਂਗ ਲੈ ਦੇ, ਮੈਂ ਸਹੁਰਾ ਫੈਂਟਣਾ ਸੰਦੂਕਾਂ ਉਹਲੇ, ਇਹ ਨਹੀਂ ਕਦੇ ਕਿਹਾ।
ਬਿਲਕੁਲ ਬਿਲਕੁਲ।
ਨੂੰਹ ਤੇ ਸੱਸ ਦੀ ਆਪਸ ਦੇ ਵਿੱਚ ਖੜਕਦੀ ਸੀ, ਖੜਕਦੀ ਹੈ ਤੇ ਖੜਕਦੀ ਰਹਿਣੀ ਹੈ।
ਬੋਲੀਆਂ ਨੇ ਸਾਡੀਆਂ, ਬੋਲੀਆਂ ਦੇ ਵਿੱਚ ਵੀ ਔਰਤਾਂ ਦੀ ਲੜਾਈ ਜਿਹੜੀ ਹੈ ਉਹਨੂੰ ਅੱਗੇ ਕੀਤਾ ਜਾਂਦਾ ਹੈ।
ਔਰਤ ਔਰਤ ਦੀ ਵੱਡੀ ਦੁਸ਼ਮਣ ਆ। ਉਹ ਔਰਤ ਹੋ ਕੇ ਔਰਤ ਨਾਲ ਦੁਸ਼ਮਣੀ ਪਾਲਦੀ ਹੈ, ਸੱਸ ਬਣ ਕੇ ਨੂੰਹ ਚੋਂ ਨੌਕਰਾਣੀ ਪਾਲਦੀ ਹੈ, ਗੁਆਂਢਣ ਬਣ ਕੇ ਗੁਆਂਢਣ ਦਾ ਨੱਕ ਵੱਢਣਾ ਚਾਹੁੰਦੀ ਹੈ, ਨੂੰਹ ਬਣ ਕੇ ਸੱਸ ਨੂੰ ਘਰੋਂ ਹੀ ਕੱਢਣਾ ਚਾਹੁੰਦੀ ਹੈ।
ਤੇ ਅਸੀਂ ਇੱਥੇ ਔਰਤ ਦਾ ਜ਼ਿਕਰ ਕਰੀਏ ਕਿ ਔਰਤ ਦਾ ਜਿਹੜਾ ਮਾਈਂਡ ਦੀ ਅਪਡੇਸ਼ਨ ਹੈ ਉਹ ਅਜੇ ਵੀ ਓਨੀ ਜ਼ਿਆਦਾ ਨਹੀਂ ਹੋਈ। ਹਾਂ,
ਮੀਂਹ ਆਇਆ ਹਨੇਰੀ ਆਊਗੀ, ਜਾਂ ਹਨੇਰੀ ਆਈ ਜਾਂ ਮੀਂਹ ਵੀ ਆਊਗਾ, ਇੱਦਾਂ ਦੀਆਂ ਕੋਈ ਕਹਾਵਤਾਂ ਜਿਹੀਆਂ ਪਾਉਂਦੀਆਂ ਹੁੰਦੀਆਂ ਨਾ।
ਹਾਂਜੀ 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 ਹਾਂਜੀ, ਪਾਉਂਦੀਆਂ ਹੁੰਦੀਆਂ।
ਤੇ ਜਦੋਂ ਵੀ ਕਿਸੇ ਨੂੰ ਕੋਈ ਅਸੀਸ ਦਿੰਦੀਆਂ, ਉਹ ਕਹਿੰਦੀਆਂ ਦੁੱਧੀ ਪੁੱਤੀ ਫਲੇ, ਤੇਰਾ ਸਾਈਂ ਜੀਵੇ, ਤੇਰਾ ਵੀਰ ਜੀਵੇ।
ਹਾਂਜੀ ਹਾਂਜੀ, ਜੀ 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 ਜੀ।
ਉਹ ਅਸੀਸੋਂ ਵੀ ਸੱਖਣੀ ਆ।
ਸੋ ਜਦੋਂ ਅਸੀਂ ਔਰਤ ਨੂੰ ਕਿਸੇ ਪੱਖ ਦੇ ਵਿੱਚ ਉਹਦਾ ਕੋਈ ਸਲਾਹ ਮਸ਼ਵਰਾ ਨਹੀਂ ਲੈਂਦੇ ਤੇ ਉਹਦਾ ਜਿਹੜਾ ਬ੍ਰੇਨ ਹੈ ਉਹ ਡਿਵੈਲਪਮੈਂਟ ਉਹਦੀ ਨਹੀਂ ਹੁੰਦੀ,
ਜੀ ਨਹੀਂ ਹੁੰਦੀ
ਤੇ ਉਹ ਆਰਥਿਕ ਪੱਖੋਂ ਤਾਂ ਠੀਕ ਨੇ, ਪਰ ਉਹਨਾਂ ਦੇ ਜਿਹੜੇ ATM cards ਨੇ ਉਹ ਅਜੇ ਵੀ ਮਰਦਾਂ ਦੇ ਹੱਥਾਂ ਦੇ ਵਿੱਚ ਨੇ।
ਜੀ।
ਸੋ ਉਹ ਪੂਰਨ ਤੌਰ ਦੇ ਉੱਤੇ ਜਿਹੜੀਆਂ ਨੇ ਆਰਥਿਕ ਪੱਖੋਂ ਖੁਸ਼ਹਾਲ ਨਹੀਂ ਨੇ। ਇਨਸਾਨ ਹੈ, ਇੱਕ ਇਨਸਾਨ ਉਹ ਦੂਜੇ ਦੇ ਨਾਲ ਗੱਲ ਘੱਟ ਕਰਦਾ ਹੈ, ਚੁਗਲੀਆਂ ਘੱਟ ਕਰਦਾ ਹੈ, ਤੇ ਉਹਨੂੰ ਸਮਾਜ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਇਹ ਜੀ ਆਕੜ ਵਾਲੇ ਹੈ। ਤੇ ਜਿਹੜਾ ਚੁਗਲੀਆਂ ਕਰਦਾ ਆ ਤੇ ਨਿੱਤ ਲੜਾਈਆਂ ਕਰਦਾ ਆ, ਉਹਦੇ ਤੋਂ ਲੋਕੀ ਥੋੜ੍ਹਾ ਡਰਦੇ ਵੀ ਨੇ ਤੇ ਉਹ ਕਹਿੰਦੇ ਕਿ ਹਾਂ ਜੀ ਇਹ ਬਹੁਤ ਆਊਟਸਪੋਕਨ ਹੈਗੀ ਹੈ।
ਸੱਸਾਂ ਜਿਹੜੀਆਂ ਕੀ ਉਹ ਮਾਵਾਂ ਬਣ ਸਕਦੀਆਂ? ਨੌਹਾਂ ਜਿਹੜੀਆਂ ਕੀ ਉਹ ਧੀਆਂ ਬਣ ਸਕਦੀਆਂ?
ਸਤਿ ਸ਼੍ਰੀ ਅਕਾਲ, Live Punjabi TV ਤੇ ਇਸ ਵੇਲੇ ਤੁਸੀਂ ਜੁੜ ਚੁੱਕੇ ਹੋ ਤੇ ਅਕਸਰ ਅਸੀਂ ਤੁਹਾਨੂੰ ਉਹਨਾਂ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਖੇਤਰ ਦੇ ਵਿੱਚ ਨਾਮਣਾ ਖੱਟਿਆ ਹੁੰਦਾ ਹੈ। ਤੇ ਜੇਕਰ ਅਸੀਂ ਔਰਤਾਂ ਦੀ ਗੱਲ ਕਰੀਏ, ਅੱਜ ਔਰਤਾਂ ਨੂੰ ਅਸੀਂ ਕਿਸੇ ਪੱਖੋਂ ਵੀ ਘੱਟ ਤੋਲ ਕੇ ਵੇਖ ਨਹੀਂ ਸਕਦੇ। ਸਾਡਾ ਸਮਾਜ ਇਹਨਾਂ ਦੇ ਨਾਲ ਬਣਦਾ ਹੈ, ਸਾਡੀਆਂ ਕੁੱਲਾਂ ਇਹਨਾਂ ਦੇ ਨਾਲ ਚੱਲਦੀਆਂ ਨੇ ਔਰ ਸਾਡਾ ਦੇਸ਼ ਵੀ ਇਹਨਾਂ ਦੇ ਨਾਲ ਚੱਲਦਾ ਹੈ। ਔਰਤਾਂ ਜੋ ਕਦੇ ਕਿਸੇ ਸਮੇਂ ਚੁੱਲ੍ਹੇ ਚੌਂਕੇ ਤੱਕ ਸੀਮਤ ਹੁੰਦੀਆਂ ਸੀ, ਅੱਜ ਘਰ ਦੀ ਚਾਰ ਦੀਵਾਰੀ ਟੱਪ ਕੇ ਉਹ ਅੰਬਰਾਂ ਦੇ ਵਿੱਚ ਆਪਣੇ ਖਾਬਾਂ ਦੇ ਪਰਾਂ ਦੇ ਨਾਲ ਉਡਾਰੀਆਂ ਭਰਨ ਲੱਗ ਪਈਆਂ ਨੇ। ਅੱਜ ਇੱਕ ਐਸੀ ਮਹਿਲਾ ਨੂੰ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਕਿ ਜਿਹੜੇ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਵੱਡੇ ਸਿੱਖਿਆ ਸ਼ਾਸਤਰੀ ਹੋ ਕੇ ਜਿੱਥੇ ਇੱਕ ਬਹੁਤ ਵਧੀਆ ਸਕੂਲ ਦੇ ਪ੍ਰਬੰਧ ਚਲਾ ਰਹੇ ਨੇ, ਉੱਥੇ ਨਾਲ ਦੀ ਨਾਲ ਆਪ ਜੀ ਮਹਿਲਾ ਕਮਿਸ਼ਨ ਦੇ ਵਿੱਚ 6 ਸਾਲ ਮੈਂਬਰ ਵਜੋਂ ਵੀ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਅੱਜ ਸਾਡੇ ਨਾਲ ਨੇ ਮੈਡਮ ਕਿਰਨਪ੍ਰੀਤ ਕੌਰ ਜੀ ਧਾਮੀ। ਮੈਡਮ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ।
ਤਾਂ ਸ਼ੁਕਰੀਆ ਚਰਨਜੀਤ ਜੀ।
ਜੀ, ਗੱਲ ਅਸੀਂ ਅੱਜ ਕਿਉਂਕਿ ਤੁਸੀਂ ਮਹਿਲਾ ਕਮਿਸ਼ਨ ਦੇ ਵਿੱਚ ਵੀ ਰਹੇ ਹੋ ਔਰ ਇਸ ਵੇਲੇ ਜਿਹੜਾ ਪੰਡੋਰੀ ਖਜੂਰ ਦੇ ਵਿੱਚ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਿਹੜਾ ਤੁਸੀਂ ਚਲਾ ਰਹੇ ਹੋ, ਪ੍ਰਿੰਸੀਪਲ ਵਜੋਂ ਸੇਵਾਵਾਂ ਦੇ ਰਹੇ ਹੋ, ਉੱਥੇ ਵੀ ਬਹੁਤ ਸਾਰੀਆਂ ਕੁੜੀਆਂ ਪੜ੍ਹਦੀਆਂ ਨੇ, ਮੁੰਡੇ ਪੜ੍ਹਦੇ ਨੇ। ਗੱਲ ਅਸੀਂ ਤੁਹਾਡੇ ਫੀਲਡ ਤੋਂ ਹੀ ਚੱਕਣੀ ਹੈ ਕਿ ਔਰਤਾਂ ਦੀ ਆਰਥਿਕ ਦਸ਼ਾ ਬਦਲੀ ਹੈ, ਕੀ ਮਾਨਸਿਕ ਦਸ਼ਾ ਵੀ ਬਦਲੀ ਹੈ?
ਹਾਂਜੀ, ਇਹਦਾ ਜਵਾਬ ਦੇਣ ਲਈ ਮੈਂ ਇੱਕ ਨਾ ਘਟਨਾ ਤੋਂ ਸ਼ੁਰੂ ਕਰਾਂਗੀ ਕਿ ਮੇਰੇ ਕੋਲ 6-7 ਸਾਲ ਪੁਰਾਣੀ ਗੱਲ ਹੈ ਕਿ ਇੱਕ ਮਦਰ ਆਏ, ਉਹਨਾਂ ਦਾ ਬੇਟਾ ਸਾਡੇ ਕੋਲ ਪੜ੍ਹਦਾ ਸੀ। ਮੇਰੇ ਖਿਆਲ ਸ਼ਾਇਦ ਚੌਥੀ ਜਾਂ ਪੰਜਵੀਂ ਕਲਾਸ ਦੇ ਵਿੱਚ ਬੱਚਾ ਪੜ੍ਹਦਾ ਸੀ ਤੇ ਉਹ ਕਾਫੀ ਨਾ ਰੋ ਰਹੀ ਸੀ ਲਿਟਰਲੀ ਕਿ ਮੇਰੇ ਬੱਚੇ ਨੂੰ ਫਿਜ਼ੀਕਲ ਐਜੂਕੇਸ਼ਨ ਵਾਲੇ ਟੀਚਰ ਨੇ ਚਪੇੜ ਮਾਰੀ ਹੈ। ਤੇ ਮੈਡਮ ਤੁਹਾਨੂੰ ਕੀ ਪਤਾ, ਇੱਕ ਮਾਂ ਜਿਹਦੇ ਸੱਤਾਂ ਕੁੜੀਆਂ ਤੋਂ ਬਾਅਦ ਮੁੰਡਾ ਹੋਇਆ ਹੋਵੇ ਤੇ ਉਹਦੇ ਦਿਲ ਤੇ ਕੀ ਗੁਜ਼ਰਦੀ ਹੈ। ਤੇ ਮੈਂ ਚਲੋ ਉਹਨਾਂ ਨਾਲ ਗੱਲ ਕਰਦਿਆਂ ਕਰਦਿਆਂ ਮੈਂ ਇਹ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਤੁਹਾਡੀਆਂ 7 ਬੇਟੀਆਂ ਨੇ? ਕਿਉਂਕਿ ਮੇਰੇ ਮਨ 'ਚ ਆਇਆ ਕਿ ਬਾਕੀ ਬੇਟੀਆਂ ਵੀ ਸਾਡੇ ਕੋਲ ਹੀ ਪੜ੍ਹੀਆਂ ਹੋਣਗੀਆਂ। ਤੇ ਉਹਨਾਂ ਨੇ ਕਿਹਾ ਉਸੇ ਵੇਲੇ ਇੱਕਦਮ ਉਹਨਾਂ ਨੇ ਇੱਕ ਸੈਕਿੰਡ ਨਹੀਂ ਲਗਾਇਆ ਜਵਾਬ ਦੇਣ ਨੂੰ ਕਿ ਨਹੀਂ, 5 ਤਾਂ ਗਿਰਾ ਦਿੱਤੀਆਂ ਸੀ। ਤੇ ਉਸ ਚੀਜ਼ ਨੇ ਮੈਨੂੰ ਇੰਨਾ ਕੁ ਹਲੂਣਾ ਦਿੱਤਾ ਕਿ ਉਹ ਹਲੂਣਾ ਅੱਜ ਤੁਸੀਂ ਮੈਨੂੰ ਇੱਕ ਸਵਾਲ ਦੇ ਰੂਪ ਦੇ ਵਿੱਚ ਹੀ ਪੁੱਛ ਰਹੇ ਹੋ। ਤੇ ਜਿਹੜੀ ਆਰਥਿਕ ਦਸ਼ਾ ਬਿਲਕੁਲ ਉਹਦੇ ਵਿੱਚ ਬਦਲਾਵ ਆਇਆ ਹੈ, ਪਰ ਮਾਨਸਿਕਤਾ ਨਾ ਤੇ ਜ਼ਿਆਦਾ ਕੋਈ ਮਰਦ ਦੀ ਬਦਲੀ ਹੈ ਤੇ ਨਾ ਕੋਈ ਜ਼ਿਆਦਾ ਔਰਤ ਦੀ ਬਦਲੀ ਹੈ।
ਇੱਕ ਤੇ ਇਹ ਹੋ ਗਿਆ ਆ ਕਿ ਔਰਤ ਦੀ ਇੱਕ ਕੁਦਰਤ ਰਚਨਾ ਇਹੋ ਜਿਹੀ ਹੈ ਕਿ ਉਹ ਰਚਨਹਾਰੀ ਹੈ।
ਜੀ।
ਪਰਮਾਤਮਾ ਦੇ ਪਿੱਛੋਂ ਅਸੀਂ ਕਹਿ ਲਈਏ ਕਿ ਰਚਨਹਾਰੀ ਜਿਹੜੀ ਹੈ ਉਹ ਇੱਕ ਔਰਤ। ਹਰ ਫੀਲਡ ਦੇ ਵਿੱਚ ਅਗਰ ਅਸੀਂ ਬੂਟਿਆਂ, ਪਰਿੰਦਿਆਂ, ਜਾਨਵਰਾਂ, ਕਿਤੇ ਵੀ ਅਸੀਂ ਲਈਏ ਤੇ ਇੱਕ ਔਰਤ ਹੀ ਰਚਨਹਾਰੀ ਹੈ।
ਜੀ।
ਤੇ ਉਹ ਜਿਹੜੀ ਔਰਤ ਹੈ, ਉਹਨੂੰ ਹੁਣ ਅੱਗੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਉਹ ਚੁੱਲ੍ਹੇ ਚੌਂਕੇ ਤੱਕ ਸੀਮਿਤ ਸੀਗੀ, ਪਰ ਹੁਣ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਨੇ।
ਜੀ। ਜੀ।
ਜੇ ਬੱਚਿਆਂ ਦੀ ਪੜ੍ਹਾਈ ਹੈ, ਅੱਗੇ ਪੜ੍ਹਦਾ ਕੋਈ ਕੋਈ ਸੀਗਾ ਤੇ ਬੱਚੇ ਆਪਣੇ ਆਪ ਪੜ੍ਹਨ ਵਾਲੇ ਜਿਹੜੇ ਸੀ ਉਹ ਪੜ੍ਹ ਜਾਂਦੇ ਸੀਗੇ।
ਜੀ।
ਪਰ ਹੁਣ ਕੀ ਹੋ ਰਿਹਾ ਆ ਕਿ ਉਹ ਜਿਹੜੀਆਂ ਮਾਵਾਂ ਨੇ, ਉਹਨਾਂ ਨੂੰ ਬੱਚਿਆਂ ਦੀ ਪੜ੍ਹਾਈ ਵੀ ਉਹਨਾਂ ਨੂੰ ਨਾਲ ਕਰਵਾਉਣੀ ਪੈ ਰਹੀ ਹੈ, ਘਰਾਂ ਦੇ ਕੰਮ ਵੀ ਕਰਨੇ ਪੈ ਰਹੇ ਨੇ, ਬਾਹਰ ਦੇ ਕੰਮ ਵੀ ਜਿਹੜੇ ਨੇ ਉਹਨਾਂ ਦੇ ਵਿੱਚ ਵਾਧਾ ਹੋਇਆ ਹੈ। ਉਹ ਜਿਹੜੇ ਇੰਨੇ ਜ਼ਿਆਦਾ ਕੰਮ ਉਹਨੂੰ ਇੱਕੋ ਟਾਈਮ ਕਰਨੇ ਪੈ ਰਹੇ ਨੇ, ਉਹਦੇ ਨਾਲ ਉਹਦਾ ਜਿਹੜਾ ਮਾਨਸਿਕਤਾ ਹੈ ਉਹਦੇ ਵਿੱਚ ਖੜੋਤ ਵੀ ਆਈ ਹੈ ਔਰ ਉਹਦੇ ਵਿੱਚ ਉਹ ਇੰਨੇ ਕੰਮਾਂ ਦੇ ਵਿੱਚ ਉਹ ਪਿਸ ਵੀ ਰਹੀ ਹੈ।
ਹੂੰ।
ਤੇ ਬਹੁਤ ਸਾਰੀਆਂ, ਅਗਰ ਅਸੀਂ ਕੋਈ 40% ਕੁ ਔਰਤਾਂ ਦੀ ਅਸੀਂ ਗੱਲ ਕਰੀਏ ਤੇ ਉਹ ਆਰਥਿਕ ਪੱਖੋਂ ਤਾਂ ਠੀਕ ਨੇ, ਪਰ ਉਹਨਾਂ ਦੇ ਜਿਹੜੇ ATM cards ਨੇ ਉਹ ਅਜੇ ਵੀ ਮਰਦਾਂ ਦੇ ਹੱਥਾਂ ਦੇ ਵਿੱਚ ਨੇ।
ਜੀ। ਜੀ।
ਸੋ ਉਹ ਪੂਰਨ ਤੌਰ ਦੇ ਉੱਤੇ ਜਿਹੜੀਆਂ ਨੇ ਆਰਥਿਕ ਪੱਖੋਂ ਖੁਸ਼ਹਾਲ ਨਹੀਂ ਨੇ।
ਜੀ, ਆਰਥਿਕ ਪੱਖੋਂ ਦੇਖੋ, ਇੱਥੇ ਇੱਕ ਗੱਲ ਕਰੀਏ ਕਿ ਉਹ ਕੰਮ ਕਰਦੀ ਹੈ, ਕੰਮ ਕਰਦੀ ਹੈ ਔਰ ਉਹਦੀ ਤਨਖਾਹ ਦੇ ਉੱਪਰ ਉਹਦਾ ਹੱਕ ਬਣਦਾ ਹੈ।
ਹਾਂਜੀ,
ਪਰ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੇ ਜਿਹੜੇ ATM card ਆ, ਉਹ ਵੀ ਉਹਨਾਂ ਦੇ ਘਰ ਵਾਲਿਆਂ ਦੇ ਕੋਲ ਆ, ਤੇ ਇਹ ਆਰਥਿਕ ਆਜ਼ਾਦੀ ਵੀ ਨਾ ਹੋਈ ਉਹਨੂੰ ਤਾਂ ਫਿਰ,
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਨਹੀਂ ਜੀ,
ਨਾ ਮਾਨਸਿਕ ਆਜ਼ਾਦੀ ਨਾ ਆਰਥਿਕ ਆਜ਼ਾਦੀ।
ਨਾ ਆਰਥਿਕ ਆਜ਼ਾਦੀ ਹੈ।
ਤੇ ਇਹ ਫਿਰ ਸਾਡਾ ਸਮਾਜ ਜਿਹੜਾ, ਅੱਜ ਅਸੀਂ ਜਿੱਥੇ ਡਿਜੀਟਲ ਇੰਡੀਆ ਦੀ ਦੌੜ ਦੇ ਵਿੱਚ ਪਏ ਹੋਏ ਆ, ਉੱਥੇ ਸਾਡਾ ਸਮਾਜ ਕਿੱਥੇ ਖੜਾ ਹੈ?
ਸਾਡਾ ਸਮਾਜ ਜਿਹੜਾ ਹੈ ਇਹਦੀ ਤੋਰ ਬਹੁਤ ਹੌਲੀ ਹੈ ਤੇ ਜਿਹੜੀਆਂ ਸਾਡੀਆਂ ਕੋਈ ਪੁਰਾਣੀਆਂ ਗੱਲਾਂ ਬਣੀਆਂ ਹੋਈਆਂ ਨੇ ਜਾਂ ਰੀਤਾਂ ਬਣੀਆਂ ਹੋਈਆਂ ਨੇ, ਜਿਵੇਂ ਪੁਰਾਣੇ ਤੌਰ ਦੇ ਉੱਤੇ ਜਦੋਂ ਸਭ ਤੋਂ ਸ਼ੁਰੂਆਤ ਹੋਈ ਤੇ ਇੱਕ ਡਿਬੇਟ ਦੇ ਵਿੱਚ ਇੱਕ ਔਰਤ, ਮੈਤਰੀ ਸੀ ਉਹਦਾ ਨਾਮ, ਉਹਨੇ ਹਿੱਸਾ ਲਿਆ ਸੀ।
ਹੂੰ।
ਉਹ ਪਹਿਲੀ ਔਰਤ ਸੀ ਜਿਹਨੇ ਡਿਬੇਟ ਦੇ ਵਿੱਚ ਹਿੱਸਾ ਲੈ ਕੇ ਉਸ ਡਿਬੇਟ ਨੂੰ ਜਿੱਤਿਆ। ਤੇ ਅਦਰਵਾਈਜ਼ ਸਾਡੇ ਸਮਾਜ ਅਗਰ ਹਜ਼ਾਰਾਂ ਸਾਲ ਪੁਰਾਣੀਆਂ ਵੀ ਅਸੀਂ ਜ਼ਿਕਰ ਕਰੀਏ ਤੇ ਔਰਤ ਨੂੰ ਕਦੀ ਵੀ ਕਿਸੇ ਜਿਹੜੀ ਸਲਾਹ ਮਸ਼ਵਰਾ ਹੈ, ਉਹਦੇ ਵਿੱਚ ਉਹਨੂੰ ਹਿੱਸਾ ਨਹੀਂ ਲੈਣ ਦਿੱਤਾ ਗਿਆ। ਜੀ। ਤੇ ਜਿੰਨੀ ਦੇਰ ਤੱਕ ਅਸੀਂ ਕੋਈ ਕੰਮ ਨਾ ਕਰੀਏ, ਜੇ ਮੈਂ ਅੱਜ ਪੜ੍ਹਾਈ ਕਰ ਰਹੀ ਹਾਂ, ਮੈਂ ਕੋਈ ਇੱਕ ਕਿਤਾਬ ਪੜ੍ਹਾ ਰਹੀ ਹਾਂ, ਇੱਕ ਚੈਪਟਰ ਪੜ੍ਹਾ ਰਹੀ ਹਾਂ, ਤੇ ਜੇ ਮੈਂ ਰੋਜ਼ ਉਹਦਾ ਅਭਿਆਸ ਨਾ ਕਰਾਂ ਤੇ ਮੈਨੂੰ ਹੁਣ ਜਿਵੇਂ ਪਹਿਲਾਂ ਮੈਂ ਕੈਮਿਸਟਰੀ ਦਾ ਸਬਜੈਕਟ ਪੜ੍ਹਾ ਰਹੀ ਸੀ, ਪਰ ਹੁਣ ਪਿਛਲੇ 11 ਸਾਲਾਂ ਤੋਂ ਮੈਂ ਪੜ੍ਹਾਈ ਜਿਹੜੀ, ਪੜ੍ਹਾਉਣ ਵਾਲਾ ਕੰਮ ਮੇਰਾ ਘਟ ਗਿਆ ਹੈ। ਜੀ। ਸੋ ਜਿਹੜੀ ਉਸ ਟਾਈਮ ਤੇ ਜਿੰਨੀ ਮੈਨੂੰ ਯਾਦ ਸੀਗੀ ਕੈਮਿਸਟਰੀ ਦੀ, ਉਹਦੇ ਵਿੱਚ ਘਾਟਾ ਹੋਇਆ ਆ। ਸੋ ਜਦੋਂ ਅਸੀਂ ਔਰਤ ਨੂੰ ਕਿਸੇ ਪੱਖ ਦੇ ਵਿੱਚ ਉਹਦਾ ਕੋਈ ਸਲਾਹ ਮਸ਼ਵਰਾ ਨਹੀਂ ਲੈਂਦੇ, ਤੇ ਉਹਦਾ ਜਿਹੜਾ ਬ੍ਰੇਨ ਹੈ ਉਹ ਡਿਵੈਲਪਮੈਂਟ ਉਹਦੀ ਨਹੀਂ ਹੁੰਦੀ।
ਨਹੀਂ ਹੁੰਦੀ।
ਤੇ ਉਸ ਕਰਕੇ ਜਿਹੜਾ ਹੈ ਉਹ ਔਰਤ ਦੀ ਡਿਵੈਲਪਮੈਂਟ ਨਾ ਹੋਣ ਕਰਕੇ ਉਹਦੇ ਜਿਹੜੀ ਜ਼ਿਹਨ ਦੇ ਵਿੱਚ ਅਪਡੇਸ਼ਨ ਅਸੀਂ ਕਹਿ ਲੈਂਦੇ ਹਾਂ, ਤੁਸੀਂ ਡਿਜੀਟਲ ਇੰਡੀਆ ਦੀ ਗੱਲ ਕਰ ਰਹੇ ਆ ਜਾਂ ਡਿਜੀਟਲ ਵਰਲਡ ਦੀ ਗੱਲ ਕਰਦੇ ਆ, ਤੇ ਅਸੀਂ ਇੱਥੇ ਔਰਤ ਦਾ ਜ਼ਿਕਰ ਕਰੀਏ ਕਿ ਔਰਤ ਦਾ ਜਿਹੜਾ ਮਾਈਂਡ ਦੀ ਅਪਡੇਸ਼ਨ ਹੈ, ਉਹ ਅਜੇ ਵੀ ਓਨੀ ਜ਼ਿਆਦਾ ਨਹੀਂ ਹੋਈ।
ਨਹੀਂ ਹੋ ਸਕੀ। ਦੇਖੋ, ਇੱਕ ਗੱਲ ਹੋਰ ਇੱਥੇ, ਜੇਕਰ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ, ਸਾਡੇ ਸਮਾਜ ਦੇ ਵਿੱਚ ਜਿੰਨੀ ਤਰੱਕੀ ਆ ਗਈ ਆ, ਜਿੰਨੇ ਅਸੀਂ ਆਰਥਿਕ ਤੌਰ ਤੇ ਸੰਪੰਨ ਹੋ ਗਏ ਹਾਂ, ਸੁੱਖ ਸਾਧਨ ਸਾਡੇ ਕੋਲ ਸਾਰੇ ਆ ਗਏ ਆ, ਪਰ ਜੋ ਪੁਰਾਤਨ ਗੱਲਾਂ ਚੱਲੀਆਂ ਆ ਰਹੀਆਂ ਨੇ, ਔਰਤ ਔਰਤ ਦੀ ਵੱਡੀ ਦੁਸ਼ਮਣ ਆ।
ਜੀ।
ਉਹ ਔਰਤ ਹੋ ਕੇ ਔਰਤ ਨਾਲ ਦੁਸ਼ਮਣੀ ਪਾਲਦੀ ਹੈ, ਸੱਸ ਬਣ ਕੇ ਨੂੰਹ ਚੋਂ ਨੌਕਰਾਣੀ ਭਾਲਦੀ ਹੈ, ਗੁਆਂਢਣ ਬਣ ਕੇ ਗੁਆਂਢਣ ਦਾ ਨੱਕ ਵੱਢਣਾ ਚਾਹੁੰਦੀ ਹੈ, ਨੂੰਹ ਬਣ ਕੇ ਸੱਸ ਨੂੰ ਘਰੋਂ ਹੀ ਕੱਢਣਾ ਚਾਹੁੰਦੀ ਹੈ।
ਚਰਨ ਜੀ, ਇੱਕ ਤੇ ਤੁਸੀਂ ਹਾਂ ਜਿਹੜਾ ਕਪਲੇਟ ਸੁਣਾਇਆ ਆ, ਉਹ ਮਤਲਬ ਇਸ ਆਧਾਰ ਜਿਹੜਾ ਸਾਡਾ ਬਣਿਆ ਹੋਇਆ ਆ, ਪੁਰਾਤਨ ਆਧਾਰ, ਉਹਨੂੰ ਬਹੁਤ ਸੋਹਣੇ ਤਰੀਕੇ ਨਾਲ ਉਹਨੂੰ ਸਪੈਸੀਫਾਈ ਕਰ ਰਿਹਾ ਆ। ਜਿਹੜੀ ਸਾਡੀ ਦੁਸ਼ਮਣੀ ਦੀ ਆਦਤ ਹੈ ਜਾਂ ਖਹਿਬਾਜ਼ੀ ਦੀ ਆਦਤ ਹੈ, ਉਹ ਕਦੇ ਵੀ ਨਹੀਂ ਜਾਂਦੀ। ਇਹਦੇ ਵਿੱਚ ਬਹੁਤ, ਅਗਰ ਕੋਈ ਇਨਸਾਨ ਹੈ, ਇੱਕ ਇਨਸਾਨ ਉਹ ਦੂਜੇ ਦੇ ਨਾਲ ਗੱਲ ਘੱਟ ਕਰਦਾ ਹੈ, ਚੁਗਲੀਆਂ ਘੱਟ ਕਰਦਾ ਹੈ, ਤੇ ਉਹਨੂੰ ਸਮਾਜ ਵਿੱਚ ਇਹ ਸਮਝਿਆ ਜਾਂਦਾ ਹੈ ਕਿ ਇਹ ਜੀ ਆਕੜ ਵਾਲੇ ਹੈ। ਤੇ ਜਿਹੜਾ ਚੁਗਲੀਆਂ ਕਰਦਾ ਆ ਤੇ ਨਿੱਤ ਲੜਾਈਆਂ ਕਰਦਾ ਆ, ਉਹਦੇ ਤੋਂ ਲੋਕੀ ਥੋੜ੍ਹਾ ਡਰਦੇ ਵੀ ਨੇ ਤੇ ਉਹ ਕਹਿੰਦੇ ਕਿ ਹਾਂ ਜੀ, ਇਹ ਬਹੁਤ ਆਊਟਸਪੋਕਨ ਹੈਗੀ ਹੈ, ਇਹਦੇ ਅੱਗੇ ਤੇ ਕੋਈ ਖੜ੍ਹ ਹੀ ਨਹੀਂ ਸਕਦਾ। ਸੋ ਉਹ ਜਿਹੜੀ ਸਾਡੀ ਖਹਿਬਾਜ਼ੀ ਜਿਹੜੀ ਹੈ ਨਾ, ਉਹ ਉਹਦੇ ਵਿੱਚ ਮੇਰੇ ਖਿਆਲ ਪਹਿਲਾਂ ਨਾਲੋਂ ਵੀ ਵਾਧਾ ਹੋਇਆ ਆ ਖਹਿਬਾਜ਼ੀ ਦੇ ਵਿੱਚ।
ਘਟੀ ਨਹੀਂ।
ਉਹ ਘਟੀ ਨਹੀਂ ਹੈ। ਉਹ ਨਾ ਘਟਣ ਦਾ ਕਾਰਨ ਇਹ ਹੈ ਕਿ ਅੱਗੇ ਘਰਾਂ ਦੇ ਵਿੱਚ ਸ਼ਾਮ ਨੂੰ ਬਜ਼ੁਰਗ ਜਿਹੜੇ ਨੇ ਉਹ ਬੱਚਿਆਂ ਦੇ ਨਾਲ, ਆਪਣੀਆਂ ਧੀਆਂ ਦੇ ਨਾਲ ਕੋਈ ਗੱਲਾਂ ਕਰਦੇ ਸੀਗੇ ਕਿ ਇਸ ਤਰ੍ਹਾਂ ਕੋਈ ਸਾਖੀਆਂ ਸੁਣਾਉਂਦੇ ਸੀ, ਕੋਈ ਹੋਰ ਗੱਲਾਂ ਸੁਣਾਉਂਦੇ ਸੀ ਉਹਨਾਂ, ਕਿਉਂਕਿ ਜਿੱਦਾਂ ਅਸੀਂ ਕਹਿ ਦਿੰਦੇ ਹਾਂ ਕਿ ਗਲਤੀ ਤੋਂ ਬੰਦਾ ਸਿੱਖਦਾ ਆ, ਪਰ ਜ਼ਰੂਰੀ ਤਾਂ ਨਹੀਂ ਕਿ ਅਸੀਂ ਹਮੇਸ਼ਾ ਗਲਤੀਆਂ ਕਰ ਕਰਕੇ ਹੀ ਸਿੱਖੀਏ।
ਜੀ। ਹੂੰ
ਜਿਹੜੀਆਂ ਅਸੀਂ ਕਿਤਾਬਾਂ ਆ, ਕੋਈ ਨਾਵਲ ਹੈ, ਕੋਈ ਕਿਤਾਬ ਹੈ, ਅੱਜ ਤੁਸੀਂ ਮੈਨੂੰ ਇੱਕ ਬੜੀ ਸੋਹਣੀ ਕਿਤਾਬ ਭੇਟ ਕੀਤੀ ਹੈ, ਇਹਨਾਂ ਕਿਤਾਬਾਂ ਦੇ ਵਿੱਚ ਜਿਹੜੇ ਕਿਰਦਾਰ ਨੇ, ਉਹ ਕਿਰਦਾਰ ਜਿਹੜੀਆਂ ਗਲਤੀਆਂ ਕਰਦੇ ਨੇ, ਅਸੀਂ ਉਹਨਾਂ ਤੋਂ ਸਿੱਖਣਾ ਆ।
ਜੀ। ਜੀ।
ਤੇ ਇਹਦੇ ਤੋਂ ਅਸੀਂ ਆਹ ਗੱਲ ਅੱਜ ਸਿੱਖ ਰਹੇ ਹਾਂ।
ਜੀ।
ਪਰ ਜਿਹੜੀਆਂ ਉਹ ਕਿਤਾਬਾਂ ਪੜ੍ਹਨ ਦਾ ਤੇ ਕਹਾਣੀਆਂ ਸੁਣਾਉਣ ਦਾ ਤੇ ਬਜ਼ੁਰਗਾਂ ਦੇ ਕੋਲ ਬੈਠਣ ਦਾ ਰਿਵਾਜ ਹੀ ਬਿਲਕੁਲ ਘੱਟ ਗਿਆ ਆ।
ਰਿਵਾਜ ਘੱਟ ਗਿਆ, ਪਰ ਜੇਕਰ ਅਸੀਂ ਆਪਣੇ ਰਿਵਾਜਾਂ ਦੀ ਗੱਲ ਕਰੀਏ, ਪੁਰਾਣੇ ਰਿਵਾਜਾਂ ਵੱਲ ਤੱਕੀਏ, ਨੱਚਣ ਗਾਉਣ ਦੇ ਵਿੱਚ ਵੀ, ਇੱਥੇ ਬੋਲੀਆਂ ਦੇ ਵਿੱਚ ਵੀ ਸਾਡੇ ਸੱਸੇ 12 ਤਾਲੀ ਮੈਂ 13 ਤਾਲੀ ਆਈ, ਵੀ ਸੱਸ ਵੀ ਲੜਾਕੀ ਆ, ਉਸ ਤੋਂ ਵੀ ਉੱਪਰ ਆ ਗਈ ਆ, ਠੀਕ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਉੱਪਰ ਆ ਗਈ ਹੈ।
ਫਿਰ ਲੈ ਦੇ ਮਾਏ ਨਿੰਮ ਦਾ ਘੋਟਣਾ, ਸੱਸ ਕੁੱਟਣੀ ਸੰਦੂਕਾਂ ਉਹਲੇ, ਉੱਥੇ ਵੀ ਲੜਾਈ ਹੈ।
ਹਾਂਜੀ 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 ਹਾਂਜੀ
ਹੁਣ ਦੇਖੋ ਇੱਥੇ ਮਾਨਸਿਕਤਾ ਮੈਂ ਗੱਲ ਕਰਨ ਲੱਗਾ, ਕਦੇ ਬੰਦੇ ਨੇ ਆਪਣੇ ਸਹੁਰੇ ਨੂੰ ਕੁਝ ਨਹੀਂ ਕਿਹਾ ਕਿ ਮੈਨੂੰ ਵੀ ਡਾਂਗ ਲੈ ਦੇ, ਮੈਂ ਸਹੁਰਾ ਫੈਂਟਣਾ ਸੰਦੂਕਾਂ ਉਹਲੇ, ਇਹ ਨਹੀਂ ਕਦੇ ਕਿਹਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਨੂੰਹ ਤੇ ਸੱਸ ਦੀ ਆਪਸ ਦੇ ਵਿੱਚ ਖੜਕਦੀ ਸੀ, ਖੜਕਦੀ ਹੈ ਤੇ ਖੜਕਦੀ ਰਹਿਣੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਸੱਸ ਕਦੇ ਮਾਂ ਹੋ ਸਕਦੀ ਹੈ ਤੇ ਨੂੰਹ ਕਦੇ ਧੀ ਹੋ ਸਕਦੀ ਹੈ?
ਇਹ ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹਦੇ ਵਿੱਚ ਹਮੇਸ਼ਾ ਜਿਹੜੀਆਂ ਬੋਲੀਆਂ ਨੇ, ਸਾਡੀਆਂ ਬੋਲੀਆਂ ਦੇ ਵਿੱਚ ਵੀ ਔਰਤਾਂ ਦੀ ਲੜਾਈ ਜਿਹੜੀ ਹੈ ਉਹਨੂੰ ਅੱਗੇ ਕੀਤਾ ਜਾਂਦਾ ਹੈ।
ਹੂੰ
ਮੈਂ ਸਮਝਦੀ ਹਾਂ ਕਿ ਸ਼ੁਰੂ ਤੋਂ ਹੀ ਜਿਹੜਾ ਮਰਦ ਹੈ ਉਹ ਕੰਮ 'ਤੇ ਜਾਂਦਾ ਰਿਹਾ।
ਹੂੰ
ਜੇ ਖੇਤਾਂ ਦੇ ਕੰਮ ਅੱਗੇ ਹੁੰਦੇ ਸੀਗੇ ਤੇ ਉਹ ਖੇਤਾਂ ਦੇ ਕੰਮਾਂ ਦੇ ਵਿੱਚ ਜਾਂਦੇ ਸੀਗੇ ਤੇ ਉਹ ਉੱਥੇ ਬਿਜ਼ੀ ਰਹਿੰਦੇ ਸੀਗੇ।
ਹੂੰ ਜੀ। ਹੂੰ
ਔਰਤਾਂ ਜਿਹੜੀਆਂ ਨੇ ਉਹਨਾਂ ਨੇ ਸਵੇਰੇ ਘਰ ਦਾ ਕੰਮ ਕਰ ਲਿਆ ਤੇ ਫਿਰ ਉਹ ਵਿਹਲੀਆਂ ਹੋ ਗਈਆਂ ਤੇ ਉਹ ਕਿਤੇ ਸੱਥ ਦੇ ਵਿੱਚ, ਸੱਥ ਵਿੱਚ ਬੈਠ ਗਈਆਂ ਤੇ ਫਿਰ ਉੱਥੇ ਫਿਰ ਜਦੋਂ, ਕਿਉਂਕਿ ਜਿੰਨੀ ਦੇਰ ਤੱਕ ਤੁਸੀਂ ਆਪਣੇ ਆਪ ਤੱਕ ਸੀਮਤ ਹੋ ਨਾ, ਤੇ ਤੁਹਾਡੀ ਮਾਨਸਿਕਤਾ ਵਧੀਆ ਰਹੇਗੀ।
ਹੂੰ ਵਿਹਲੀਆਂ ਹੋ ਕੇ ਲੜ ਲਿਆ। ਹਾਂ ਜੀ। ਹੂੰ
ਤੇ ਜਦੋਂ ਅਸੀਂ ਦੂਜੇ ਗਲਤ ਲੋਕਾਂ ਦੇ ਵਿੱਚ ਬੈਠਦੇ ਹਾਂ, ਉਹਨਾਂ ਦੀ ਸੰਗਤ ਦੇ ਵਿੱਚ ਬੈਠਦੇ ਹਾਂ, ਤੇ ਫਿਰ ਅਸੀਂ ਗੱਲਾਂ ਵੀ ਉਹੋ ਜਿਹੀਆਂ ਕਰਨੀਆਂ ਤੇ ਫਿਰ ਹਾਸੇ ਦੇ ਹਾਸੇ ਦੇ ਵਿੱਚ ਇਹੋ ਜਿਹੀਆਂ ਬੋਲੀਆਂ ਵੀ ਜਿਹੜੀਆਂ ਨੇ ਉਹ ਬਣ ਜਾਂਦੀਆਂ ਨੇ।
ਹੂੰ ਜੀ।
ਕਈ ਵਾਰੀ ਇਹੋ ਜਿਹੀ ਘਟਨਾ ਨਹੀਂ ਵੀ ਹੋਈ ਹੁੰਦੀ, ਪਰ ਉਹ ਸਾਡੀ ਬੋਲੀ ਦੇ ਵਿੱਚ ਜਿਹੜੀ ਹੈ ਉਹਦਾ ਹਿੱਸਾ ਬਣ ਜਾਂਦੀ ਹੈ।
ਜੀ, ਸਵਾਲ ਮੇਰਾ ਫਿਰ ਉੱਥੇ ਹੀ ਖੜਾ, ਸੱਸਾਂ ਜਿਹੜੀਆਂ,
ਹਾਂਜੀ,
ਕੀ ਉਹ ਮਾਵਾਂ ਬਣ ਸਕਦੀਆਂ? ਨੌਹਾਂ ਜਿਹੜੀਆਂ, ਕੀ ਉਹ ਧੀਆਂ ਬਣ ਸਕਦੀਆਂ?
ਚਰਨਜੀਤ ਜੀ, ਬਿਲਕੁਲ ਬਣ ਸਕਦੀਆਂ, ਔਰ ਬਹੁਤ ਜਗ੍ਹਾ ਤੇ ਮੈਂ ਦੇਖਦੀ ਹਾਂ ਕਿ ਇਹ ਤਬਦੀਲੀ ਆਈ ਹੈ। ਜਿੱਥੇ ਪੜ੍ਹਾਈ ਹੈ, ਜਿੱਥੇ ਮਾਵਾਂ ਨੇ ਚੰਗੀ ਸਿੱਖਿਆ ਦਿੱਤੀ ਹੈ, ਜਿੱਥੇ ਅਧਿਆਪਕਾਂ ਨੇ ਕਲਾਸਾਂ ਦੇ ਵਿੱਚ ਚੰਗੀ ਸਿੱਖਿਆ ਦਿੱਤੀ ਹੈ, ਤੇ ਉਹ ਮਤਲਬ ਕਈ ਘਰਾਂ ਦੇ ਵਿੱਚ ਅਸੀਂ ਜਾਂਦੇ ਹਾਂ ਤੇ ਉਹ ਪਤਾ ਹੀ ਨਹੀਂ ਲੱਗਦਾ ਹੁੰਦਾ ਕਿ ਇਹ ਕੁੜੀ ਹੈ ਕਿ ਘਰ ਦੀ ਨੂੰਹ ਹੈ। ਸੋ ਇਹਦੇ ਵਿੱਚ ਫਰਕ ਵੈਸੇ ਆਇਆ ਹੈ ਅੱਗੇ ਨਾਲੋਂ।
ਜੀ, ਪਰ ਜਿੱਦਾਂ ਤੁਸੀਂ ਗੱਲ ਕਰਦੇ ਸੀਗੇ ਕਿ ਜਿਹੜੇ ਮਰਦ ਸੀ ਪਹਿਲਾਂ ਕੰਮਾਂ ਕਾਰਾਂ ਤੇ ਚੱਲ ਜਾਂਦੇ ਹੁੰਦੇ ਸੀ, ਇਹ ਰੂਟੀਨ ਰਿਹਾ ਕਿ ਮਰਦ ਨੇ ਆਪਣੇ ਘਰ ਚਲਾਉਣਾ, ਉਹ ਕੰਮਾਂ ਕਾਰਾਂ ਤੇ ਚੱਲ ਗਿਆ, ਉਹਨੂੰ ਵਿਚਾਰੇ ਨੂੰ ਲੜਨ ਦਾ ਟਾਈਮ ਹੀ ਨਹੀਂ ਮਿਲਣਾ, ਸ਼ਾਮ ਨੂੰ ਥੱਕਿਆ ਨੇ ਘਰ ਆਉਣਾ, ਜਾਂ ਘਰ ਵਾਲੀ ਨੇ ਸਿਖਾਤਾ ਜਾਂ ਮਾਂ ਨੇ ਸਿਖਾਤਾ, ਉਹ ਵਿਚਾਰਾ ਸਾਰੀ ਉਮਰ ਸਿਖਾਉਂਦਾ ਹੀ ਰਹਿੰਦਾ।
ਹਾਂਜੀ।
ਹੁਣ ਬੀਬੀਆਂ ਵੀ ਕੰਮ ਕਰਦੀਆਂ।
ਬਿਲਕੁਲ।
ਤੁਸੀਂ ਖੁਦ ਇਹ ਕੰਮਕਾਜੀ ਹੋ।
ਜੀ ਜੀ ਜੀ।
ਬਹੁਤ ਸਾਰੀਆਂ ਔਰਤਾਂ ਜਿਹੜੀਆਂ ਸਵੇਰੇ ਕੰਮ ਤੋਂ ਨਿਕਲਦੀਆਂ, ਸ਼ਾਮ ਨੂੰ ਘਰ ਆਉਂਦੀਆਂ।
ਹਾਂਜੀ।
ਪਰ ਫਿਰ ਵੀ ਘਰਾਂ ਦੇ ਵਿੱਚ ਲੜਾਈਆਂ ਰਹਿੰਦੀਆਂ ਬੀਬੀਆਂ ਦੀਆਂ ਆਪਸ ਦੇ ਵਿੱਚ। ਹੁਣ ਇੱਥੇ ਕੀ ਕੀ ਤੁਸੀਂ ਸਮਝਦੇ ਹੋ ਕਿ ਆਰਥਿਕਤਾ ਆ ਗਈ, ਕਿ ਈਗੋ ਆ ਗਈ, ਕਿ ਆਪਣੀ ਪੜ੍ਹਾਈ ਦੀ ਹਉਮੈ ਆ ਗਈ? ਇੱਥੇ ਕਿਹੜੀ ਗੱਲ ਹੁਣ ਕੰਮ ਕਰਦੀ ਹੈ ਕਿ ਹੁਣ ਵੀ ਹੱਲੇ ਲੜਾਈਆਂ ਚੱਲਦੀਆਂ?
ਲੜਾਈਆਂ ਦਾ ਮੇਨ ਰੂਪ ਇਹ ਹੈ ਕਿ ਜਦੋਂ ਔਰਤ ਬਾਹਰੋਂ ਕੰਮ ਕਰਕੇ ਆਉਂਦੀ ਹੈ ਤੇ ਲੜਾਈ ਤਾਂ ਅਲਟੀਮੇਟਲੀ ਕੰਮ ਦੀ ਤੇ ਜਾਂ ਪੈਸੇ ਦੀ ਹੈ, ਕਿ ਜਿਹੜੀ ਸੱਸ ਹੈ ਜੇ ਉਹਨੇ ਕੰਮ, ਜਿਹੜੀ ਨੂੰਹ ਹੈਗੀ ਹੈ ਉਹ ਐਕਸਪੈਕਟ ਕਰਦੀ ਹੈ ਕਿ ਮੇਰੀ ਸੱਸ ਨੇ ਮੈਂ ਥੱਕੀ ਆਉਣਾ ਹੈ, ਮੇਰੇ ਆਉਂਦਿਆਂ ਨੂੰ ਇੰਨਾ ਕੁ ਕੰਮ ਕੀਤਾ ਹਾਂ, ਪਰ ਜਿਹੜੀ ਸੱਸ ਹੈ ਜੇ ਉਹ ਹੁਣ ਥੋੜੀ ਜ਼ਿਆਦਾ ਬਜ਼ੁਰਗ ਹੋ ਗਈ ਹੈ ਤੇ ਉਹ ਨਹੀਂ ਕਰ ਸਕਦੀ।
ਹੋਵੇ, ਚਾਹ ਪਾਣੀ ਬਣਾ ਕੇ ਰੱਖਿਆ ਹੋਵੇ।
ਤੇ ਇਹਨਾਂ ਕੇਸਾਂ ਕਰਕੇ ਜਿਹੜਾ ਆ, ਜਦੋਂ ਸੱਸ ਕੰਮ ਨਹੀਂ ਕਰ ਸਕਦੀ ਤੇ ਫਿਰ ਸਾਨੂੰ ਉਸ ਟਾਈਮ ਤੇ ਵਾਧੂ ਕੰਮ ਕਰਨਾ ਹੀ ਪਏਗਾ। ਹੁਣ ਜਿਸ ਤਰ੍ਹਾਂ ਜਿਸ ਏਜ ਵਿੱਚ ਅਸੀਂ ਆ ਹੁਣ, ਪਹਿਲਾਂ ਅੱਜ ਤੋਂ ਪਿਛਲੇ ਜਿਹੜੇ 20 ਸਾਲ ਦੀ ਮੈਂ ਆਪਣੀ ਜ਼ਿੰਦਗੀ ਦੀ ਗੱਲ ਕਰਾਂ ਤੇ ਮੇਰੀ ਸੱਸ ਨੇ ਮੇਰੀ ਬਹੁਤ ਮਦਦ ਕੀਤੀ ਬੱਚਿਆਂ ਨੂੰ ਪਾਲਣ ਦੇ ਲਈ, ਹੋਰ ਕੋਈ ਮੇਰੇ ਜਾਂਦਿਆਂ ਨੂੰ ਕੋਈ ਜਿਹੜੇ
ਜੀ, ਚਾਹ ਪਾਣੀ ਜੋ ਖਾਣ ਪੀਣ ਨੂੰ ਜੋ ਬਣਾ ਕੇ ਰੱਖਣਾ,
ਕੋਈ ਥੋੜਾ ਬਹੁਤਾ ਪੁੱਛ ਲੈਣਾ, ਪੁੱਤ ਚਾਹ ਪੀਣੀ ਹੈ ਤੇ ਬਣਾ ਦੇਵਾਂ। ਤੇ ਉਹ ਜਦੋਂ ਪਿਆਰ ਦੇ ਨਾਲ ਇੰਨੀ ਗੱਲ ਹੀ ਸੱਸ ਕਹਿ ਦੇਵੇ ਵੀ ਪੁੱਤ ਚਾਹ ਬਣਾ ਦੇਵਾਂ, ਤੇ ਫਿਰ ਆਖੀਦਾ ਨਹੀਂ ਮੰਮਾ ਜੀ ਤੁਸੀਂ ਬੈਠੋ ਮੈਂ ਬਣਾ ਲੈਂਦੀ ਹਾਂ। ਸੋ ਜਿਹੜੀ ਸਾਡੀ ਜ਼ੁਬਾਨ ਹੈਗੀ ਹੈ ਉਹਦੇ ਵਿੱਚ ਥੋੜ੍ਹੀ ਮਿਠਾਸ ਜਿਹੜੀ ਹੈ, ਉਹੀ ਸਾਡੀ ਜ਼ਿੰਦਗੀ ਦੇ ਵਿੱਚ ਰਸ ਵੀ ਲਿਆ ਸਕਦੀ ਹੈ। ਤੇ ਹੁਣ ਜੇ ਮੈਂ ਆਪਣੀ ਸਟੇਟ ਨੂੰ, ਉਸ ਲੈਵਲ ਨੂੰ ਦੇਖਾਂ, ਤੇ ਹੁਣ ਮੇਰੇ ਮਦਰ ਇਨ ਲਾਅ ਜਿਹੜੇ ਨੇ ਉਹ ਬਜ਼ੁਰਗ ਹੋ ਗਏ ਨੇ, ਹੁਣ ਉਹ ਓਨਾ ਕੰਮ ਨਹੀਂ ਕਰਦੇ, ਪਰ ਅੱਜ ਵੀ ਉਹ ਮੈਨੂੰ ਘਰ ਗਈ ਨੂੰ ਪੁੱਛਦੇ ਆ ਕਿ ਪੁੱਤ ਮੈਂ ਚਾਹ ਬਣਾ ਦੇਵਾਂ? ਤੇ ਮੈਂ ਕਹੂੰਗੀ ਮੰਮਾ ਜੀ ਨਹੀਂ, ਮੈਂ ਆਪੇ ਬਣਾ ਲਵਾਂਗੀ।
ਹਾਂ, ਇੱਥੇ ਤਾਂ ਫਰਕ ਆ ਗਿਆ ਨਾ।
ਹਾਂ, ਤੇ ਇਹ ਅਸੀਂ ਉਸ ਜਿਹੜਾ ਪਹਿਲਾ ਸਾਲ ਹੁੰਦਾ ਨਾ ਜਦੋਂ ਸਾਡਾ ਵਿਆਹ ਹੋਇਆ ਆ, ਉਹਨੂੰ ਅਸੀਂ ਛੱਡ ਨਹੀਂ ਸਕਦੇ ਕਿ ਉਸ ਟਾਈਮ ਇੱਦਾਂ ਹੋ ਰਿਹਾ ਸੀ, ਲੈ ਇਹ ਹੁਣ ਕਿਉਂ ਨਹੀਂ ਕੰਮ ਕਰਦੀ, ਹੁਣ ਇੱਦਾਂ ਕਿਉਂ ਨਹੀਂ ਹੁੰਦਾ, ਹੁਣ ਘਰ ਦੇ ਵਿੱਚ ਆ ਕੀ ਹੈ। ਉਦੋਂ ਪੈਸੇ ਦਾ ਲੈਵਲ ਹੋਰ ਸੀ, ਅੱਜ ਜਿਹੜਾ 20 ਸਾਲ ਬਾਅਦ ਹੈ ਉਹ ਪੈਸੇ ਦਾ ਲੈਵਲ ਹੋਰ ਹੈ। ਤੇ ਲੇਕਿਨ ਜਿਹੜੀ ਮਾਨਸਿਕਤਾ ਹੈ ਜਿਹਦੀ ਤੁਸੀਂ ਗੱਲ ਕਰਦੇ ਹੋ, ਉਹ ਮਾਨਸਿਕਤਾ ਦੇ ਵਿੱਚ ਜਿਹੜਾ ਬਦਲਾਅ ਹੈ ਉਹ ਜ਼ਿੰਦਗੀ ਦੇ ਬਦਲਾਅ ਦੇ ਨਾਲ ਨਾਲ ਨਹੀਂ ਚੱਲ ਰਿਹਾ ਜਿਹਦੇ ਕਰਕੇ ਇਹ ਲੜਾਈਆਂ ਝਗੜੇ ਜਿਹੜੇ ਨੇ ਇਹ ਖਤਮ ਨਹੀਂ ਹੋ ਰਹੇ।
ਜੀ, ਜੀ। ਹੁਣ ਅਸੀਂ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਹਸਪਤਾਲਾਂ ਦੇ ਬਾਹਰ ਲਿਖ ਕੇ ਲਾਇਆ ਹੁੰਦਾ ਕਿ ਇੱਥੇ ਲਿੰਗ ਨਿਰਧਾਰਨ ਟੈਸਟ ਨਹੀਂ ਕੀਤਾ ਜਾਂਦਾ।
ਹਾਂਜੀ।
ਬਹੁਤ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੁੜੀਆਂ ਦੀ ਲੋਹੜੀ ਵੀ ਪਾਈ ਜਾਂਦੀ ਹੈ।
ਹਾਂਜੀ।
ਕੁੜੀਆਂ ਦਾ ਚਾਅ ਵੀ ਕੀਤਾ ਜਾਂਦਾ ਹੈ।
ਬਿਲਕੁਲ।
ਥੋੜ੍ਹੀ ਬਹੁਤ ਸੋਚ ਬਦਲੀ ਹੈ, ਪਰ ਅਸਲ ਵਿੱਚ ਜਦੋਂ ਕਿਸੇ ਦੇ ਘਰ ਕੁੜੀ ਜੰਮਦੀ ਹੈ, ਬਹੁਤ ਸਾਰੀਆਂ ਬੀਬੀਆਂ ਐਸੀਆਂ ਵੀ ਹੁੰਦੀਆਂ ਜਦੋਂ ਜਾ ਕੇ ਕਹਿੰਦੇ ਕੋਈ ਨਹੀਂ ਪੁੱਤ,
ਅਗਲੀ ਹਾਂ,
ਮੀਂਹ ਆਇਆ ਹਨੇਰੀ ਆਊਗੀ, ਜਾਂ ਹਨੇਰੀ ਆਈ ਜਾਂ ਮੀਂਹ ਵੀ ਆਊਗਾ, ਇੱਦਾਂ ਦੀਆਂ ਕੋਈ ਕਹਾਵਤਾਂ ਜਿਹੀਆਂ ਪਾਉਂਦੀਆਂ ਹੁੰਦੀਆਂ ਨਾ।
ਹਾਂਜੀ, ਪਾਉਂਦੀਆਂ।
ਤੇ ਜਦੋਂ ਵੀ ਕਿਸੇ ਨੂੰ ਕੋਈ ਅਸੀਸ ਦਿੰਦੀਆਂ, ਉਹ ਕਹਿੰਦੀਆਂ ਦੁੱਧੀ ਪੁੱਤੀ ਫਲੇ, ਤੇਰਾ ਸਾਈਂ ਜੀਵੇ, ਤੇਰਾ ਵੀਰ ਜੀਵੇ।
ਹਾਂਜੀ ਹਾਂਜੀ, ਜੀ ਜੀ, ਜੀ ਜੀ ਜੀ।
ਉਹ ਅਸੀਸੋਂ ਵੀ ਸੱਖਣੀ ਆ, ਉਹਨੂੰ ਕਦੇ ਕੋਈ ਅਸੀਸ ਵੀ ਨਹੀਂ ਦਿੰਦੇ।
ਬਿਲਕੁਲ, ਬਿਲਕੁਲ।
ਤੇ ਉੱਥੇ ਵੀ ਜਾ ਕੇ ਕਹਿੰਦੇ ਕਿ ਤੁਹਾਨੂੰ ਲੱਗਦਾ ਕਿ ਉਹ ਹਾਲੇ ਵੀ ਲਗਾਤਾਰ ਹੀ ਚੱਲ ਰਿਹਾ, ਆਦਿ ਕਾਲ ਤੋਂ ਲੈ ਕੇ ਅੱਜ ਦੇ ਕਾਲ ਤੱਕ ਇਹ ਹਾਲੇ ਵੀ ਉਹੀ ਕੁਝ ਚੱਲ ਰਿਹਾ?
ਚਰਨਜੀਤ ਜੀ, ਤੁਸੀਂ ਜਿਹੜੀ ਅਸੀਸ ਦੀ ਗੱਲ ਕੀਤੀ ਹੈ, ਤੇ ਅਸੀਸ ਜਿਹੜੀ ਹੈ ਉਹ ਹਮੇਸ਼ਾ ਮੁੰਡੇ ਦੀ ਦਿੱਤੀ ਜਾਂਦੀ ਹੈ, ਤੇ ਜੇ ਤੁਸੀਂ ਗਾਲ ਦੀ ਗੱਲ ਕਰੋ ਤੇ ਉਹ ਹਮੇਸ਼ਾ ਕੁੜੀ ਨੂੰ ਦੇ ਨਾਮ ਦੀ ਗਾਲ ਕੱਢਦੇ ਆ।
ਜੀ।
ਸੋ ਇਹ ਸਾਡਾ ਸਮਾਜ ਜਿਹੜਾ ਹੈ ਨਾ, ਉਹਦੇ ਵਿੱਚ ਅਜੇ ਵੀ ਬਦਲਾਵ ਨਹੀਂ ਹੈ। ਔਰਤਾਂ ਦੀ, ਮਰਦਾਂ ਦੀ ਫਿਤਰਤ ਜਿਹੜੀ ਹੈ ਉਹ ਤਾਂ ਹੀ ਬਦਲੀ ਜਾਏਗੀ ਜੇ ਅਸੀਂ ਆਪਣੇ ਆਪ ਨੂੰ, ਆਪਣੇ ਜੀਵਨ ਨੂੰ, ਆਪਣੇ ਬੱਚਿਆਂ ਦੇ ਜੀਵਨ ਨੂੰ ਧਾਰਮਿਕ ਗ੍ਰੰਥਾਂ, ਚੰਗੀਆਂ ਕਿਤਾਬਾਂ, ਚੰਗੇ ਹੁਨਰ, ਜਿਹੜੇ ਹੁਣ ਅੱਜ ਕੱਲ੍ਹ ਤਾਂ ਹੁਨਰ ਬੱਚਿਆਂ ਕੋਲ ਕੋਈ ਜ਼ਿਆਦਾ ਰਹਿ ਨਹੀਂ ਗਿਆ।
ਜੀ,
ਸੋ ਜੇ ਅਸੀਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਜੋੜਾਂਗੇ ਤੇ ਕੁਦਰਤੀ ਤੌਰ ਤੇ ਹੈ ਕਿ ਜਿਹੜੇ ਸਾਡੇ ਔਰਤਾਂ ਨੇ, ਉਹਨਾਂ ਦੀ ਮਾਨਸਿਕਤਾ ਦੇ ਵਿੱਚ ਵਾਕਈ ਫਰਕ ਆਵੇਗਾ।
ਬਿਲਕੁਲ ਜੀ, ਜੇਕਰ ਅਸੀਂ ਚੰਗੀਆਂ ਕਿਤਾਬਾਂ ਬੱਚਿਆਂ ਨੂੰ ਪੜ੍ਹਨ ਦਾ ਸ਼ੌਂਕ ਪਾਵਾਂਗੇ, ਆਪਣੇ ਧਾਰਮਿਕ ਗ੍ਰੰਥਾਂ ਦੇ ਨਾਲ, ਆਪਣੇ ਧਾਰਮਿਕ ਵਿਰਸੇ ਦੇ ਨਾਲ ਅਸੀਂ ਉਹਨਾਂ ਨੂੰ ਜੋੜਾਂਗੇ, ਘਰ ਦੇ ਵਿੱਚ ਇੱਕ ਚੰਗਾ ਜਿਹਾ ਮਾਹੌਲ ਜਿਹੜਾ ਉਹ ਪੈਦਾ ਕਰਾਂਗੇ ਕਿ ਜਿਹੜਾ ਕਿਸੇ ਕੁੜੀ ਵਾਸਤੇ ਵੀ ਸੁਖਾਵਾਂ ਹੋਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਸਾਡੀ ਮਾਨਸਿਕਤਾ ਕਿਤੇ ਹਿੱਲ ਕੇ ਥੋੜ੍ਹੀ ਜਿਹੀ ਅੱਗੇ ਵੱਧ ਜਾਵੇ। ਇਸ ਮੋਬਾਈਲ ਦੇ ਯੁੱਗ ਦੇ ਵਿੱਚ ਵੀ ਅਸੀਂ ਇੱਕ ਦੂਸਰੇ ਨਾਲ ਜੁੜ ਜਾਈਏ, ਕਿਉਂਕਿ ਜਦੋਂ ਦਾ ਮੋਬਾਈਲ ਆਇਆ ਅਸੀਂ ਟੁੱਟ ਗਏ ਹਾਂ।
ਬਿਲਕੁਲ।
ਤੇ ਜੇਕਰ ਅਸੀਂ ਜੁੜੇ ਰਹੀਏ ਤਾਂ ਚੰਗਾ ਰਹੂਗਾ। ਔਰ ਇਹ ਜਿਹੜਾ ਸਮਾਂ ਤੁਸੀਂ ਸਾਨੂੰ ਦਿੱਤਾ, ਇਹ ਸਮਾਂ ਵੀ ਬੜਾ ਬੇਸ਼ਕੀਮਤੀ ਸੀ। ਜਿੰਨਾ ਵੀ ਇਸ ਸਮੇਂ ਦੇ ਵਿੱਚ ਗੱਲਾਂ ਹੋਈਆਂ, ਬੜੀਆਂ ਚੰਗੀਆਂ ਹੋਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਸੱਚਮੁੱਚ ਇੱਕ ਚੰਗਾ ਮਾਹੌਲ ਜਿਹੜਾ ਆ ਅੱਜ ਸਾਡੇ ਸਮਾਜ ਦੇ ਵਿੱਚ ਬਦਲੇਗਾ ਔਰ ਅਸੀਂ ਆਪਣੇ ਘਰ ਦੇ ਵਿੱਚ ਨਿੱਕੀਆਂ ਨਿੱਕੀਆਂ ਖੇਡਦੀਆਂ ਕੁੜੀਆਂ ਨੂੰ ਇਹ ਡਰਾਵਾ ਨਹੀਂ ਦੇਵਾਂਗੇ ਕਿ ਤੈਨੂੰ ਗਾਂਹ ਸੱਸ ਕੁਪੱਤੀ ਟੱਕਰਨੀ ਆ, ਤੈਨੂੰ ਫੇਰ ਪਤਾ ਲੱਗਣਾ। ਉਹਨਾਂ ਨੂੰ ਇਦਾਂ ਵੀ ਕਿਹਾ ਜਾ ਸਕਦਾ ਕਿ ਤੈਨੂੰ ਤੇਰੀ ਸੱਸ ਤੇਰੀ ਮਾਂ ਵਰਗੀ ਮਿਲਣੀ ਆ, ਜਿੱਦਾਂ ਦਾ ਪਿਆਰ ਤੇਰੀ ਮਾਂ ਤੈਨੂੰ ਕਰਦੀ ਹੈ ਉਦਾਂ ਦਾ ਹੀ ਸੱਸ ਵੀ ਕਰਨ ਵਾਲੀ ਮਿਲ ਸਕਦੀ ਹੈ। ਥੋੜ੍ਹਾ ਜਿਹਾ ਚੇਂਜ ਕਰ ਲਈਏ ਆਪਣੇ ਮਾਨਸਿਕਤਾ ਦੇ ਪੱਧਰ ਨੂੰ ਤਾਂ ਸਭ ਕੁਝ ਹੈ। ਬਸ ਇੱਕ ਤਬੀਅਤ ਦੇ ਨਾਲ ਪੱਥਰ ਉਛਾਲਣ ਦੀ ਲੋੜ ਹੈ, ਅਸਮਾਨ ਦੇ ਵਿੱਚ ਛੇਕ ਹੋ ਸਕਦੇ ਨੇ। ਸਾਡੀ ਗੱਲਬਾਤ ਵਿੱਚ ਤੁਸੀਂ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.